ਪੰਜਾਬ ਤੋਂ ਇੱਕ ਵੱਡੀ ਖਬਰ ਆ ਰਹੀ ਆ, ਇਹ ਇੱਕ ਆਪ ਦੇ ਆਗੂ ਦਾ ਕਤਲ ਕਰ ਦਿੱਤਾ ਗਿਆ ਜੀ। ਹਾਂਜੀ, ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਆ ਉਹਦੀ। ਔਰ ਇਹ ਹਤਿਆਰੇ ਇੰਨੇ ਬੇਖੌਫ ਨਜ਼ਰ ਆ ਰਹੇ ਸੀਗੇ, ਕੋਈ ਕਿਸੇ ਦਾ ਡਰ ਨਹੀਂ ਸੀ। ਪੂਰੀ ਭੀੜ ਭੜੱਕੇ ਦੇ ਵਿੱਚ ਗੋਲੀਆਂ ਮਾਰ ਕੇ ਫਰਾਰ ਹੋਇਆ ਐਕਟਿਵਾ ਤੇ ਇਹ ਹਥਿਆਰਾ। ਜੀ ਹਾਂਜੀ, ਲੱਕੀ ਓਬਰਾਏ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਆਗੂ ਸੀਗੇ, ਉਹਨਾਂ ਦੀ ਪਾਰਟੀ ਦੇ ਸਮਰਥਕ ਸੀਗੇ, ਆਪਣੇ ਫੈਮਿਲੀ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ ਤੇ ਗੁਰਦੁਆਰਾ ਸਾਹਿਬ ਤੋਂ ਜਦੋਂ ਹੀ ਨਮਸਤਕ ਹੋ ਕੇ ਬਾਹਰ ਆਉਂਦੇ ਆ ਤਾਂ ਉਹਨਾਂ ਦੀ ਥਾਰ ਦੇ ਸਾਹਮਣੇ ਆ ਕੇ ਬਿਲਕੁਲ ਸ਼ੂਟਰ ਨੇ ਬੇਖੌਫ ਹੋ ਕੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਉਹਨਾਂ ਦੀ ਬਾਡੀ ਦੇ ਵਿੱਚ 5 ਗੋਲੀਆਂ ਲੱਗੀਆਂ, ਉਹਨਾਂ ਨੂੰ ਹਸਪੀਟਲ 'ਚ ਵੀ ਲੈ ਕੇ ਜਾਂਦਾ ਗਿਆ ਪਰ ਉਹਨਾਂ ਨੇ ਦਮ ਤੋੜ ਦਿੱਤਾ। ਜੀ ਹਾਂਜੀ, ਇਸ ਨਿਊਜ਼ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਕਿ Model Town Jalandhar ਦੇ ਵਿੱਚ ਇਹ ਪੂਰਾ ਉਹ ਇਲਾਕਾ ਜਿਹੜਾ ਇਹ ਨਹੀਂ ਕਿ ਸੁੰਨਸਾਨ ਸੀ ਆ, ਹਰ ਕੋਈ ਉੱਥੇ ਸੀਗਾ, ਹਰ ਇੱਕ ਤਰ੍ਹਾਂ ਦੇ ਉੱਥੇ ਲੋਕ ਸੀਗੇ, ਪਰ ਫਿਰ ਵੀ ਹਥਿਆਰੇ ਇੰਨੇ ਬੇਖੌਫ ਕਿਸ ਤਰ੍ਹਾਂ ਹੋ ਰਹੇ ਆ ਕਿ ਉਹ ਐਕਟਿਵਾ ਦੇ ਉੱਪਰ ਇੱਕ ਥਾਰ ਦੇ ਵਿੱਚ ਬੈਠੇ ਇਨਸਾਨ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਆ। ਜੀ ਹਾਂਜੀ, ਆਮ ਆਦਮੀ ਪਾਰਟੀ ਦੇ ਆਗੂ ਲੱਕੀ ਓਬਰਾਏ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਜਦੋਂ ਇਹ ਨਿਊਜ਼ ਆਉਂਦੀ ਆ, ਹਰ ਇੱਕ ਪੰਜਾਬ ਨੂੰ ਸੋਚਾਂ ਦੇ ਵਿੱਚ ਪਾ ਦਿੰਦੀ ਆ, ਹਰ ਇੱਕ ਪੰਜਾਬੀ ਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਆ ਕਿ ਹੁਣ ਕੀ ਹੋਵੇਗਾ। ਇੱਥੇ ਤਾਂ ਵੱਡੇ ਵੱਡੇ ਲੀਡਰ ਨਾਮਵਰ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ ਉਹੀ ਨਹੀਂ ਬਚ ਪਾ ਰਹੇ ਤਾਂ ਮੈਂ ਤੇ ਤੂੰ ਕਿੱਥੇ ਬਚ ਸਕਦੇ ਆ। ਔਰ ਜਿਸ ਤਰ੍ਹਾਂ ਦੱਸ ਦਈਏ ਕਿ ਮਾਡਲ ਟਾਊਨ ਜਿਹੜਾ ਇਹ ਇਲਾਕਾ, ਇਹ ਕੋਈ ਇਦਾਂ ਦਾ ਨਹੀਂ ਆ ਕਿ ਇੱਥੇ ਕੋਈ ਹੈ ਨਹੀਂ ਜੀ, ਸੁਨਸਾਨ ਜਗ੍ਹਾ ਦਾ ਫਾਇਦਾ ਚੁੱਕਿਆ, ਕੋਈ ਕਿਸੇ ਦਾ ਡਰ ਨਹੀਂ ਸੀਗੀ। ਪਰ ਦੇਖੋ ਤੁਸੀਂ ਕਿੰਨਾ ਕੁ ਉਹ ਆਏ ਆ, ਸਿੰਗਲ ਇੱਕ ਐਕਟਿਵਾ ਦੇ ਉੱਪਰ ਆਏ ਆ, ਕਿਸ ਤਰ੍ਹਾਂ ਉਹ ਸਾਹਮਣੇ ਬਿਲਕੁਲ ਤੁਰਿਆ ਆ ਰਿਹਾ ਬੇਖੌਫ ਹੋ ਕੇ, ਉਹਨੂੰ ਕੋਈ ਲੈਣਾ ਦੇਣਾ ਨਹੀਂ। ਔਰ ਇੱਥੋਂ ਤੱਕ ਕਿ ਲੱਕੀ ਓਬਰਾਏ ਨੂੰ ਵੀ ਇਹ ਬਿਲਕੁਲ ਵੀ ਚੀਜ਼ ਦਾ ਪਤਾ ਨਹੀਂ ਹੋਵੇਗਾ ਕਿ ਇੱਕ ਮਿੰਟ ਦੇ ਵਿੱਚ ਵਿੱਚ ਮੇਰੀ ਪੂਰੀ ਘਰਦਿਆਂ ਦੀ ਫੈਮਿਲੀ ਔਰ ਮੇਰੀ ਜਾਨ ਜਾਣ ਵਾਲੀ ਆ। ਔਰ ਹੁਣ ਲੋਕ ਸਵਾਲ ਉਠਾ ਰਹੇ ਆ ਕਿ ਇਹ ਗੈਂਗਵਾਰ ਜਾਂ ਇਹ ਗੈਂਗਸਟਰ, ਇਹ ਇੰਨੇ ਹਥਿਆਰੇ ਬੇਖੌਫ ਹੋ ਕੇ ਹਰ ਕਿਸੇ ਦੇ ਉੱਪਰ ਗੋਲੀਆਂ ਮਾਰ ਕੇ ਕਿਸ ਤਰ੍ਹਾਂ ਕਿੱਥੇ ਗਾਇਬ ਹੋ ਜਾਂਦੇ ਆ। ਕਿੱਥੇ ਆ ਲਾਅ ਐਂਡ ਆਰਡਰ, ਕਿੱਥੇ ਆ ਪੁਲਿਸ ਦਾ ਡਰ, ਕੀ ਹੋਵੇਗਾ ਆਉਣ ਵਾਲੇ ਦਿਨਾਂ 'ਚ, ਹੁਣ ਕੀ ਤੁਸੀਂ ਸੇਫ ਹੋ ਜਾਂ ਨਹੀਂ? ਕਿਉਂਕਿ ਆਏ ਦਿਨ ਹਰ ਕਿਸੇ ਬਿਜ਼ਨਸਮੈਨ ਤੋਂ ਜਾਂ ਤਾਂ ਉਹ ਤੋਂ ਫਰੌਤੀਆਂ ਮੰਗੀਆਂ ਜਾਂਦੀਆਂ ਜਾਂ ਫਿਰ ਉਹ ਤੋਂ ਜਲਣ ਦੇ ਮਾਮਲੇ ਦੇ ਸਾਹਮਣੇ ਉਹਨੂੰ ਮਾਰ ਦਿੱਤਾ ਜਾਂਦਾ। ਪੰਜਾਬ ਦੇ ਵਿੱਚ ਇੱਕ ਵੱਡਾ ਨਾਮ ਕਰਨਾ ਜਾਂ ਆਪਣੇ ਆਪ ਦੇ ਵਿੱਚ ਮਸ਼ਹੂਰ ਹੋਣਾ, ਇਹ ਇੱਕ ਇਸ ਤਰ੍ਹਾਂ ਦਾ ਅਪਰਾਧ ਬਣ ਗਿਆ ਕਿ ਅਗਰ ਤੁਸੀਂ ਮਸ਼ਹੂਰ ਹੋਵੋਗੇ ਜਾਂ ਫਿਰ ਤੁਹਾਡੇ ਕੋਲ ਇੰਨਾ ਕੁ ਜ਼ਿਆਦਾ ਪੈਸਾ ਆਵੇਗਾ ਜਾਂ ਫਿਰ ਤੁਸੀਂ ਇੰਨੀ ਜ਼ਿਆਦਾ ਤਰੱਕੀ ਕਰੋਗੇ ਤਾਂ ਤੁਹਾਨੂੰ ਜਾਨ ਖੋਣੀ ਪਵੇਗੀ। ਜੀ ਹਾਂਜੀ, ਕੋਈ ਵੀ ਇਦਾਂ ਦੀ ਸਵੇਰ ਇਹ ਚੰਗੇ ਦਿਨ ਦੇ ਨਾਲ ਨਹੀਂ ਸ਼ੁਰੂਆਤ ਹੁੰਦੀ ਜਾਂ ਕੋਈ ਇਦਾਂ ਦੀ ਨਿਊਜ਼ ਨਾ ਆਵੇ ਕਿ ਹਾਂਜੀ ਅੱਜ ਇੱਥੇ ਗੋਲੀ ਚੱਲ ਗਈ, ਅੱਜ ਇੱਥੇ ਗੋਲੀ ਚੱਲ ਗਈ। ਕਿਤੇ ਕੋਈ ਪੁਲਿਸ ਇੰਸਪੈਕਟਰ ਨੂੰ ਮਾਰ ਦਿੱਤਾ ਜਾਂਦਾ, ਕਦੇ ਕੋਈ ਰਾਹ ਜਾਂਦੇ ਨੂੰ ਲੜਾਈ ਹੋ ਜਾਂਦੀ ਉੱਥੇ ਮਾਰ ਦਿੱਤਾ ਜਾਂਦਾ, ਔਰ ਕਿਤੇ ਕਿਤੇ ਤੁਹਾਨੂੰ ਪਤਾ ਹੈ ਕਿ ਵੱਡੇ ਵੱਡੇ ਪਾਰਟੀਆਂ ਦੇ ਜਿਹੜੇ ਆਗੂ ਹੁੰਦੇ ਆ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਇਹ ਸਿੱਧੂ ਮੂਸੇਵਾਲੇ ਦੀ ਇੱਕ ਮੌਤ ਨੂੰ ਬਿਲਕੁਲ ਯਾਦ ਕਰਾਉਂਦੀ ਆ ਕਿ ਕਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਉਹਦੀ ਥਾਰ ਦੇ ਵਿੱਚ ਬੈਠੇ ਨੂੰ ਮਾਰ ਦਿੱਤਾ ਗਿਆ ਸੀ। ਆ ਬਿਲਕੁਲ ਉਹਦੀ ਥਾਰ ਨੂੰ ਘੇਰ ਕੇ ਸਾਹਮਣੇ ਆ ਕੇ ਗੋਲੀਆਂ ਮਾਰੀਆਂ ਗਈਆਂ ਸੀ।
ਬਿਲਕੁਲ ਸੇਮ ਉਸੇ ਦੀ ਯਾਦ ਕਰਵਾਉਂਦਾ ਇਹ ਜਿਹੜਾ ਕਾਂਡ ਹੋਇਆ ਜਲੰਧਰ ਦੇ ਵਿੱਚ, ਉਸੇ ਦੀ ਤਰਜ਼ ਦੇ ਉੱਤੇ ਬਿਲਕੁਲ ਥਾਰ ਦੇ ਸਾਹਮਣੇ ਆ ਕੇ ਬਲੈਂਕ ਪੁਆਇੰਟ ਦੇ ਉੱਪਰ ਆ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ। ਔਰ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਆਗੂ ਸੀਗਾ, ਇਹ ਕੋਈ ਨਾ ਇਹ ਇਦਾਂ ਨਹੀਂ ਸੀ, ਲੋਕ ਸਾਹਮਣੇ ਆ ਕੇ ਦੱਸ ਰਹੇ ਆ ਕਿ ਇਹ ਸ਼ਖਸੀਅਤ ਕਿੱਦਾਂ ਲੋਕਾਂ ਦੇ ਵਿੱਚ ਵਿਚਰਦੀ ਸੀਗੀ, ਕਿੰਨੇ ਲੋਕਾਂ ਦੇ ਨਾਲ ਇਹ ਹਮਦਰਦੀ ਰੱਖਦੇ ਸੀਗੇ, ਕਿੰਨੇ ਲੋਕਾਂ ਨੂੰ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਸੀਗਾ। ਪਰ ਫਿਰ ਵੀ ਪਤਾ ਨਹੀਂ ਹੁਣ ਇਹਨਾਂ ਦੀ ਕੀ ਰੰਜਿਸ਼ ਸੀ, ਕਿਸੇ ਨਾਲ ਕੀ ਲੈਣਾ ਸੀ, ਕਿਹਨੇ ਕਰਵਾਇਆ, ਕਿਹਦੇ ਕੀ ਤੋਂ ਕਹਿਣ ਤੋਂ ਹੋਇਆ। ਹਜੇ ਤੱਕ ਇਹਦੇ ਬਾਰੇ ਕਿਸੇ ਨੇ ਵੀ ਕੋਈ ਸਾਹਮਣੇ ਆ ਕੇ ਜ਼ਿੰਮੇਵਾਰੀ ਨਹੀਂ ਚੱਕੀ ਔਰ ਪੁਲਿਸ ਦਾ ਵੀ ਇਸ ਦੇ ਬਾਰੇ ਹਜੇ ਤੱਕ ਕੁਝ ਵੀ ਬਿਆਨ ਸਾਹਮਣੇ ਨਹੀਂ ਆਇਆ। 8 ਤੋਂ 9 ਰਾਉਂਡ ਕੀਤੇ ਗਏ, ਜਿਹਦੇ ਵਿੱਚੋਂ 5 ਇਹਦੇ ਲੱਗੇ ਆ ਜਾ ਕੇ ਔਰ ਜਿਹਦੇ ਕਰਕੇ ਇਹਨਾਂ ਦੀ ਜਾਨ ਚਲੇ ਗਈ ਆ। ਸੋ ਪੰਜਾਬ ਬਿਲਕੁਲ ਅੰਧੇਰੇ ਦੇ ਵਿੱਚ ਜਾ ਰਿਹਾ। ਕੀ ਹੋਵੇਗਾ, ਕੀ ਆ ਪੰਜਾਬ ਦਾ ਫਿਊਚਰ? ਆਪਾਂ ਅਕਸਰ ਹੀ NRIs ਵੀਰਾਂ ਨੂੰ ਕਹੀਦਾ ਕਿ ਤੁਸੀਂ ਵਾਪਸ ਆ ਜਾਓ ਜੀ, ਪੰਜਾਬ ਦੇ ਵਿੱਚ ਕੁਝ ਨਹੀਂ ਰੱਖਿਆ, ਆਪਣੇ ਪੰਜਾਬ ਨੂੰ ਸਾਂਭ ਲਓ। ਪਰ ਅਗਰ ਕੋਈ ਸੋਚਦਾ ਨਾ NRI ਕਿ ਚਲੋ ਯਾਰ ਬਹੁਤ ਹੋ ਗਿਆ, ਬਹੁਤ ਪੈਸਾ ਵੀ ਕਮਾ ਲਿਆ, ਸਭ ਕੁਝ ਕਰ ਲਿਆ, ਕਿ ਆਪਾਂ ਪੰਜਾਬ ਦੇ ਵਿੱਚ ਆਪਣੀ ਜੱਦੀ ਜਾਇਦਾਦ ਜ਼ਮੀਨ ਸਾਂਭਦੇ ਆ, ਉੱਥੇ ਰਹਿੰਦੇ ਆ, ਵਧੀਆ ਫਿਊਚਰ ਉੱਥੇ ਕੱਟਾਂਗੇ ਬਾਕੀ ਦਾ। ਪਰ ਜਦੋਂ ਕੋਈ ਸੋਚਦਾ ਹੋਣਾ, ਉਹਨੂੰ ਕੀ ਪਤਾ ਐਦਾਂ ਦੀ ਕੋਈ ਨਾ ਕੋਈ ਨਿਊਜ਼ ਜਾਂ ਉਹਦੇ ਖਬਰ ਇਹ ਸਾਹਮਣੇ ਆ ਜਾਂਦੀ ਹੋਣੀ ਆ, ਫਿਰ ਉਹ ਆਪਣੇ ਫੈਸਲੇ ਬਦਲ ਦਿੰਦਾ ਜੀ। ਹਾਂਜੀ, ਇਹੀ ਕਾਰਨ ਆ ਕਿ ਜਿਹੜਾ ਇੱਕ ਵਾਰ ਪੰਜਾਬ ਤੋਂ ਨਿਕਲ ਜਾਂਦਾ, ਉਹ ਵਾਪਸ ਪੰਜਾਬ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਇੱਥੋਂ ਲਾਅ ਐਂਡ ਆਰਡਰ ਔਰ ਇੱਥੇ ਗੈਂਗਵਾਰ ਇੰਨਾ ਕੁ ਜ਼ਿਆਦਾ ਵੱਧ ਗਿਆ, ਨਸ਼ੇ ਇੰਨੇ ਕੁ ਜ਼ਿਆਦਾ ਵੱਧ ਗਏ ਆ ਕਿ ਸੋਚ ਨਹੀਂ ਸਕਦਾ ਕੋਈ ਕਿ ਇੱਥੇ ਰਵਾਂਗਾ। ਕਿਉਂਕਿ ਅਗਰ ਤੁਸੀਂ ਇੱਥੇ ਤਰੱਕੀ ਕਰੋਗੇ ਜਾਂ ਫਿਰ ਤੁਸੀਂ ਫੇਮਸ ਹੋਵੋਗੇ, ਜਾਂ ਤੁਹਾਤੋਂ ਫਿਰੌਤੀ ਮੰਗੀ ਜਾਏਗੀ ਜਾਂ ਫਿਰ ਤੁਹਾਡਾ ਕਤਲ ਕਰ ਦਿੱਤਾ ਜਾਵੇਗਾ। ਜੀ ਹਾਂਜੀ, ਸਿੱਧੂ ਮੂਸੇਵਾਲੇ ਦੀ ਯਾਦ ਕਰਵਾਉਂਦੀ ਆ ਇਹ ਕਾਂਡ ਜਿਹੜਾ ਹੋਇਆ ਮਾਡਲ ਟਾਊਨ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਬਾਹਰ ਸਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦੇਣੀ, ਕਿ ਬਹੁਤ ਹੀ ਸ਼ਰਮਨਾਕ ਗੱਲ ਆ ਪੰਜਾਬ ਦੇ ਲਈ ਔਰ ਇੱਥੋਂ ਦੇ ਲਾਅ ਐਂਡ ਆਰਡਰ ਦੇ ਲਈ। ਔਰ ਬਾਕੀ ਦੇਖੋ ਇਹਦੇ ਬਾਰੇ ਹੁਣ ਕੌਣ ਜ਼ਿੰਮੇਵਾਰੀ ਲੈਂਦਾ, ਪੁਲਿਸ ਦੀ ਕੀ ਅਪਡੇਟ ਆਉਂਦੀ ਹੈ, ਜੋ ਵੀ ਆਏਗੀ ਆਪਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ। ਪਰ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਆ, ਪੰਜਾਬ ਦੇ ਫਿਊਚਰ ਦੇ ਬਾਰੇ ਤੁਹਾਡਾ ਕੀ ਕਹਿਣਾ, ਲਾਅ ਐਂਡ ਆਰਡਰ ਦੇ ਬਾਰੇ ਕੀ ਕਹਿਣਾ, ਪੰਜਾਬ ਸਰਕਾਰ ਦੇ ਬਾਰੇ ਕੀ ਕਹਿਣਾ, ਔਰ ਜਿਹੜੇ ਇਹ ਗੈਂਗਵਾਰ, ਜਿਹੜੇ ਹੱਤਿਆਵਾਂ ਹੁੰਦੀਆਂ, ਗੋਲੀਬਾਰੀ ਆਏ ਦਿਨ ਹੁੰਦੀ ਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ, ਜਰੂਰ ਆਪਣਾ ਕਮੈਂਟ ਕਰਕੇ ਦੱਸਣਾ ਤੁਸੀਂ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਲਾਈਕ ਕਰ ਦਿਓ ਔਰ ਹਾਈਪ ਕਰਨਾ ਨਾ ਭੁੱਲਿਓ। ਬਾਕੀ ਪੰਜਾਬੀ ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.